ਬਾਬਾ ਬੰਦਾ ਸਿੰਘ ਬਹਾਦਰ, ਗੁਰਮੁਖ ਪਿਆਰਿਓ, ਹਜੂਰ ਸਾਹਿਬ ਦੀ ਧਰਤੀ ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਉੱਥੇ ਗਏ ਨੇ, ਸਤਿਗੁਰੂ ਪਾਤਸ਼ਾਹ ਜੀ ਉੱਥੇ ਗਏ ਨੇ, ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਉਹ ਜੀਵਨ ਕਿਹੋ ਜਿਹਾ ਸੀ। ਪਰ ਜਦੋਂ ਸਤਿਗੁਰੂ ਪਾਤਸ਼ਾਹ ਜੀ ਉੱਥੇ ਗਏ, ਉਹਨਾਂ ਨੇ ਉਪਦੇਸ਼ ਦਿੱਤੇ। ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਉਪਦੇਸ਼ ਦਿੱਤੇ, ਤੇ ਜੇ ਕਿਤੇ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਉਪਦੇਸ਼ਾਂ ਨੂੰ ਕਹਿ ਦਿੰਦਾ ਵੀ ਮੈਂ ਨਹੀਂ ਕਮਾਉਣੇ, ਤੇ ਉਹਦੀ ਉਹਦੀ ਮਰਜ਼ੀ ਸੀ। ਪਰ ਵੇਖੋ, ਬਾਬਾ ਬੰਦਾ ਸਿੰਘ ਬਹਾਦਰ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਉਪਦੇਸ਼ ਨੂੰ ਕਮਾਇਆ, ਗੁਰੂ ਗੋਬਿੰਦ ਸਿੰਘ ਜੀ ਦੇ ਉਪਦੇਸ਼ ਨੂੰ ਮੰਨਿਆ, ਤੇ ਜਦੋਂ ਪਾਤਸ਼ਾਹ ਦਾ ਉਪਦੇਸ਼ ਮੰਨ ਲਿਆ ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਦਾ ਜੀਵਨ ਵੇਖੋ ਕਿਹੋ ਜਿਹਾ ਬਣਿਆ। ਸਤਿਗੁਰੂ ਪਾਤਸ਼ਾਹ ਜੀ ਨੇ ਤੀਰ ਦਿੱਤੇ, ਨਿਸ਼ਾਨ ਦਿੱਤੇ, ਨਗਾਰਾ ਦਿੱਤਾ, ਪੰਜ ਸਿੰਘ ਦਿੱਤੇ, ਪੰਜਾਬ ਦੀ ਧਰਤੀ ਵੱਲ ਤੋਰਿਆ। ਤੇ ਉਸ ਤੋਂ ਪਹਿਲਾਂ ਉਹਨੇ ਇੱਕ ਗੱਲ ਕਹੀ ਸੀ, ਕਹਿਣ ਲੱਗੇ, ਮਹਾਰਾਜ, ਆਹ ਜਿਹੜੇ ਤੁਸੀਂ ਮੇਰੇ ਇੱਥੇ ਜਾਨਵਰ ਸੀ ਝਟਕਾ ਦਿੱਤੇ ਨੇ, ਇਹਨਾਂ ਦਾ ਖੂਨ ਐਸ ਧਰਤੀ ਤੇ ਡੁੱਲ ਗਿਆ ਹੈ, ਮੈਨੂੰ ਬੜਾ ਦੁੱਖ ਹੈ। ਤੇ ਮੇਰੇ ਪਾਤਸ਼ਾਹ ਕਹਿੰਦੇ, ਫਿਰ ਇੱਧਰ ਮੇਰੇ ਕੋਲੇ ਆ। ਸਤਿਗੁਰਾਂ ਨੇ ਉਹਦੇ ਸੀਸ ਤੇ ਹੱਥ ਰੱਖਿਆ, ਕਿਹਾ, ਦੇਖ, ਇਹ ਤੇ ਜਾਨਵਰ ਸੀ, ਇਹਨਾਂ ਦਾ ਤਾਂ ਮੈਂ ਅਸੀਂ ਮੁਕਤੀ ਕਰ ਦਿੱਤੀ ਹੈ। ਅਸੀਂ ਉਹਨਾਂ ਦੀ ਗੱਲ ਕਰਦੇ ਹਾਂ ਜਿਹੜੇ ਨਿਹੱਥੇ ਪੰਜਾਬ ਦੀ ਧਰਤੀ ਦੇ ਉੱਤੇ ਨਿਹੱਥੇ ਮਾਰੇ ਗਏ ਨੇ, ਜਿਨ੍ਹਾਂ ਨੂੰ ਉਸ ਸਮੇਂ ਦੀਆਂ ਜ਼ਾਲਮ ਸਰਕਾਰਾਂ ਨੇ ਜਿਉਂਦਿਆਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ ਹੈ, ਜਿਹੜਾ ਉਸ ਧਰਤੀ ਦੇ ਉੱਤੇ ਉਹਨਾਂ ਦਾ ਖੂਨ ਡੁੱਲਿਆ ਹੈ, ਕਿ ਉਹ ਤੈਨੂੰ ਦਿਸਦਾ ਨਹੀਂ? ਜਦੋਂ ਪਾਤਸ਼ਾਹ ਨੇ ਦਿਖਾਇਆ, ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਆਪ ਨੂੰ ਬਦਲਿਆ ਹੈ, ਤੇ ਗੁਰਮੁਖ ਪਿਆਰਿਓ, ਫਿਰ ਇਹੋ ਜਿਹਾ ਬਦਲਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਜੀਵਨ ਬਣ ਗਿਆ। ਉੱਥੋਂ ਪੰਜਾਬ ਦੀ ਧਰਤੀ ਤੇ ਆਇਆ, ਕਿੰਨੀਆਂ ਜੰਗਾਂ ਲੜੀਆਂ ਨੇ। ਆਖਰਕਾਰ ਦਿੱਲੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੁੰਦੀ ਹੈ। ਤੇ ਜਦੋਂ ਸ਼ਹਾਦਤ ਹੁੰਦੀ ਹੈ ਨਾ, ਮੈਂ ਬੇਨਤੀ ਕਰਦਾ, ਮੈਂ ਕਦੇ ਵਾਦ-ਵਾਦ ਵਿੱਚ ਨਾ ਪਾਓ, ਪਿਆਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ ਤੇ ਆਪਣੇ ਅੰਦਰ ਸੋਚੋ ਵੀ ਬਾਣੀ ਨੇ, ਬਾਣੀ ਦੀ ਕਰਾਮਾਤ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਬਹੁਤ ਵੱਡੀ ਤਾਕਤ ਹੈਗੀ ਹੈ ਜੇ ਇਸ ਨੂੰ ਅੰਦਰ ਲੈ ਕੇ ਜਾਵਾਂਗੇ। ਹੁਣ ਗੁਰਮੁਖ ਪਿਆਰਿਓ, ਬਾਬਾ ਬੰਦਾ ਸਿੰਘ ਬਹਾਦਰ ਦਿੱਲੀ ਦੇ ਵਿੱਚ ਬੈਠੇ ਨੇ, ਕੁਤਬ ਮੀਨਾਰ ਦੇ ਕੋਲੇ, ਉੱਥੇ ਉਹਨਾਂ ਦੀ ਸ਼ਹਾਦਤ ਹੋਈ। ਗੁਰਮੁਖ ਪਿਆਰੇ, ਜਦੋਂ ਉੱਥੇ ਬੈਠੇ ਸ਼ਹੀਦੀ ਹੁੰਦੀ ਹੈ, ਜਮੂਰਾਂ ਦੇ ਨਾਲ ਮਾਸ ਖਿੱਚਿਆ ਜਾਂਦਾ ਹੈ। ਗਿਆਰਾਂ ਸਾਲ ਦੀ ਉਮਰ ਸੀ, ਪੌਣੇ ਚਾਰ ਸਾਲ ਦੀ ਉਮਰ ਸੀ ਬਾਬਾ ਅਜੇ ਸਿੰਘ ਦੀ, ਬਾਬਾ ਬੰਦਾ ਸਿੰਘ ਬਹਾਦਰ ਦੇ ਸੁਪੁੱਤਰ ਦੀ। ਉਹਨਾਂ ਨੂੰ ਗੁਰਮੁਖ ਪਿਆਰਿਓ ਟੋਟੇ ਟੋਟੇ ਕਰਕੇ ਉਹਨਾਂ ਦਾ ਕਾਲਜਾ ਧੜਕਦਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੁਖ ਵਿੱਚ ਪਾਇਆ ਹੈ। ਤੇ ਉਹ